ਦੋਸਤੋ, ਆਜੋ ਤੁਹਾਨੂੰ ਦਿਖਾਈਏ ਫਿਰ ਇੱਕ ਚੀਜ਼। ਦੇਖਣ ਨੂੰ ਚੀਜ਼ ਭਾਵੇਂ ਛੋਟੀ ਲੱਗਦੀ ਹੈ, ਪਰ ਕੰਮ ਇਹਦੇ ਵੱਡੇ ਆ ਗਏ। ਸਭ ਤੋਂ ਪਹਿਲਾਂ ਦਿਖਾਉਂਦੇ ਵੀ ਇਹਦੇ ਇਹ ਹੈਗਾ ਜਨਰੇਟਰ, ਤੇ ਬੰਨੇ ਕਿ ਆਹ ਰੱਸੀ ਦੀ ਖਿੱਚੀ ਤੋਂ ਇਹ ਹੋ ਜਾਂਦਾ ਸਟਾਰਟ। ਤੇ ਜੇ ਇੱਧਰ ਵੈਸੇ ਸੁੱਚਾਂ ਵੀ ਲੱਗੀਆਂ ਹੋਈਆਂ ਨੇ ਇੱਥੋਂ, ਪਰ ਜਿੱਦਾਂ ਆਪਣੇ ਹੁਣ ਹੁੰਦੇ ਸੀਗੇ ਲੈਂਬੜਗਿੰਨੀ ਟੈਂਪੂ, ਉਹਦਾ ਰੱਸੀ ਖਿੱਚੀ, ਉਹ ਰੱਸੀ ਖਿੱਚੀ ਤੋਂ ਸਟਾਰਟ ਹੋ ਜਾਂਦਾ। ਤੇ ਬੰਦ ਕਰਨ ਵਾਸਤੇ ਤਾਂ ਸੁੱਚ ਹੁੰਦੀ, ਆਹ ਵਾਲੀ ਸੁੱਚ ਟੁੱਟੀ ਹੋਈ ਹੈ, ਇੱਥੇ ਤਾਰਾਂ ਜੋੜੋ, ਬੰਦ ਹੋ ਜਾਂਦਾ ਇਹ। ਤੇ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਬਾਰਾਂ ਸੌ ਦਰਾਮ ਇੰਡੀਆ ਦੇ ਮੰਨ ਕੇ ਚੱਲੋ ਪੱਚੀ ਹਜ਼ਾਰ ਤੱਕ ਦਾ ਇਹ ਹੋਊਗਾ। ਤੇ ਐਵਰੇਜ ਇਹਦੀ ਹੋਊਗੀ ਸੱਠ ਤੋਂ ਪੈਂਹਠ, ਪੈਟਰੋਲ ਤੇ ਚੱਲਦਾ ਗਾ। ਤੇ ਸੇਮ ਮੋਟਰਸਾਈਕਲ ਵਾਲਾ ਸਿਸਟਮ ਹੀ ਆ, ਦੇਖੋ ਤੇਲ ਬੰਦ ਕਰਨ ਵਾਲਾ ਵੀ ਲੱਗਿਆ ਹੋਇਆ ਇਹਦੇ ਤੇ, ਤੇ ਦੂਜੇ ਨੰਬਰ ਤੇ ਪਲੱਗ ਵਗੈਰਾ ਵੀ ਲੱਗਿਆ ਹੋਇਆ ਹੈਗਾ। ਚੀਜ਼ ਭਾਵੇਂ ਦੇਖਣ ਨੂੰ ਛੋਟੀ ਆ, ਪਰ ਇਹਦਾ ਕੰਮ ਵੱਡਾ ਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਪਹਿਲਾਂ ਦੇਖਿਆ। ਤੇ ਨਾਲ ਹੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਪੇਜ ਨੂੰ ਕਰ ਲਿਓ ਫੋਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਥੇ ਆ ਪਲੱਗ ਹੁੰਦਾ ਗਾ, ਇਹ ਪੁਰਾਣਾ ਕਰਕੇ ਪਲੱਗ ਇਹਦੇ ਹੈ ਨਹੀਂ, ਪਲੱਗ ਹੁੰਦਾ ਇਹਦੇ ਵਿੱਚ ਤਾਰਾਂ ਡਾਇਰੈਕਟ ਜੁੜੀਆਂ ਹੋਈਆਂ ਨੇਗੀਆਂ। ਤਾਰਾਂ ਇੱਥੇ ਪਾ ਕੇ ਇਹਦੇ ਵਿੱਚ ਜਿੱਦਾਂ ਮਰਜ਼ੀ ਉਹ ਕਰ ਲਓ, ਤੇ ਇਹਦੇ ਵਿੱਚ ਵੀ ਪਲੱਗ ਪੈ ਜਾਂਦਾ ਆਰਾਮ ਨਾਲ। ਹਾਂਜੀ ਦੋਸਤੋ, ਧੰਨਵਾਦ। ਦੋਸਤੋ, ਆਜੋ ਤੁਹਾਨੂੰ ਦਿਖਾਈਏ ਫਿਰ ਇੱਕ ਚੀਜ਼। ਦੇਖਣ ਨੂੰ ਚੀਜ਼ ਭਾਵੇਂ ਛੋਟੀ ਲੱਗਦੀ ਹੈ, ਪਰ ਕੰਮ ਇਹਦੇ ਵੱਡੇ ਆ ਗਏ। ਸਭ ਤੋਂ ਪਹਿਲਾਂ ਦਿਖਾਉਂਦੇ ਵੀ ਇਹਦੇ ਇਹ ਹੈਗਾ ਜਨਰੇਟਰ, ਤੇ ਬੰਨੇ ਕਿ ਆਹ ਰੱਸੀ ਦੀ ਖਿੱਚੀ ਤੋਂ ਇਹ ਹੋ ਜਾਂਦਾ ਸਟਾਰਟ। ਤੇ ਜੇ ਇੱਧਰ ਵੈਸੇ ਸੁੱਚਾਂ ਵੀ ਲੱਗੀਆਂ ਹੋਈਆਂ ਨੇ ਇੱਥੋਂ, ਪਰ ਜਿੱਦਾਂ ਆਪਣੇ ਹੁਣ ਹੁੰਦੇ ਸੀਗੇ ਲੈਂਬੜਗਿੰਨੀ ਟੈਂਪੂ, ਉਹਦਾ ਰੱਸੀ ਖਿੱਚੀ, ਉਹ ਰੱਸੀ ਖਿੱਚੀ ਤੋਂ ਸਟਾਰਟ ਹੋ ਜਾਂਦਾ। ਤੇ ਬੰਦ ਕਰਨ ਵਾਸਤੇ ਤਾਂ ਸੁੱਚ ਹੁੰਦੀ, ਆਹ ਵਾਲੀ ਸੁੱਚ ਟੁੱਟੀ ਹੋਈ ਹੈ, ਇੱਥੇ ਤਾਰਾਂ ਜੋੜੋ, ਬੰਦ ਹੋ ਜਾਂਦਾ ਇਹ। ਤੇ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਬਾਰਾਂ ਸੌ ਦਰਾਮ ਇੰਡੀਆ ਦੇ ਮੰਨ ਕੇ ਚੱਲੋ ਪੱਚੀ ਹਜ਼ਾਰ ਤੱਕ ਦਾ ਇਹ ਹੋਊਗਾ। ਤੇ ਐਵਰੇਜ ਇਹਦੀ ਹੋਊਗੀ ਸੱਠ ਤੋਂ ਪੈਂਹਠ, ਪੈਟਰੋਲ ਤੇ ਚੱਲਦਾ ਗਾ। ਤੇ ਸੇਮ ਮੋਟਰਸਾਈਕਲ ਵਾਲਾ ਸਿਸਟਮ ਹੀ ਆ, ਦੇਖੋ ਤੇਲ ਬੰਦ ਕਰਨ ਵਾਲਾ ਵੀ ਲੱਗਿਆ ਹੋਇਆ ਇਹਦੇ ਤੇ, ਤੇ ਦੂਜੇ ਨੰਬਰ ਤੇ ਪਲੱਗ ਵਗੈਰਾ ਵੀ ਲੱਗਿਆ ਹੋਇਆ ਹੈਗਾ। ਚੀਜ਼ ਭਾਵੇਂ ਦੇਖਣ ਨੂੰ ਛੋਟੀ ਆ, ਪਰ ਇਹਦਾ ਕੰਮ ਵੱਡਾ ਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਪਹਿਲਾਂ ਦੇਖਿਆ। ਤੇ ਨਾਲ ਹੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਪੇਜ ਨੂੰ ਕਰ ਲਿਓ ਫੋਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਥੇ ਆ ਪਲੱਗ ਹੁੰਦਾ ਗਾ, ਇਹ ਪੁਰਾਣਾ ਕਰਕੇ ਪਲੱਗ ਇਹਦੇ ਹੈ ਨਹੀਂ, ਪਲੱਗ ਹੁੰਦਾ ਇਹਦੇ ਵਿੱਚ ਤਾਰਾਂ ਡਾਇਰੈਕਟ ਜੁੜੀਆਂ ਹੋਈਆਂ ਨੇਗੀਆਂ। ਤਾਰਾਂ ਇੱਥੇ ਪਾ ਕੇ ਇਹਦੇ ਵਿੱਚ ਜਿੱਦਾਂ ਮਰਜ਼ੀ ਉਹ ਕਰ ਲਓ, ਤੇ ਇਹਦੇ ਵਿੱਚ ਵੀ ਪਲੱਗ ਪੈ ਜਾਂਦਾ ਆਰਾਮ ਨਾਲ। ਹਾਂਜੀ ਦੋਸਤੋ, ਧੰਨਵਾਦ।